ਕੁਝ ਲੋਕ ਕਹਿੰਦੇ ਨੇ ਕਿ ਟੂਰਿਜ਼ਮ ਵੀ ਬਣਿਆ, ਕਿ ਪੰਜਾਬ ਦੇ ਲੋਕ ਗਏ, ਕਿਸ਼ਤੀਆਂ ਤੇ ਝੂਟੇ ਕੋਈ ਹੋਰ ਲੈਂਦਾ ਰਿਹਾ, ਹੜ੍ਹ ਪੀੜਤਾਂ ਨੂੰ ਕਿਸੇ ਨੇ ਨਹੀਂ ਪਹੁੰਚਾਇਆ।
ਦੇਖੋ, ਸਹੀ ਗੱਲ ਇਹ ਹੈ, ਕੋਈ ਬਾਹਲਾ ਉਦੋਂ ਸੇਵਾ ਸੂਵਾ ਦਾ ਭਾਵ ਨਹੀਂ ਹੁੰਦਾ ਵੀ ਆਪਾਂ ਵੀ ਚੱਲੀਏ ਯਾਰ। ਅੱਜ ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਇਹ ਦਰਿਆਵਾਂ ਦੀ ਧਰਤੀ ਹੈ ਤੇ ਇੱਥੇ ਦਿਲ ਵੀ ਦਰਿਆਵਾਂ ਵਰਗੇ। ਮਦਦ ਦੀ ਘਾਟ ਤਾਂ ਕਦੇ ਬਗਾਨਿਆਂ ਨੂੰ ਨਹੀਂ ਆਉਣ ਦਿੱਤੀ, ਇੱਥੇ ਤਾਂ ਆਉਣੀ ਕੀ ਦੇਣੀ ਹੈ। ਉੱਥੇ ਜਿਹੜਾ ਮਾੜਾ ਮੋਟਾ ਸੀ ਉਹ ਸਾਨੂੰ ਚਿੰਬੜ ਗਏ, ਸਮਾਨ ਦੀ ਖੋਹ ਖਿੰਝ ਵਧੀਆ ਹੋਈ ਤੇ ਕੁਛ ਨਾ ਕੁਛ ਧੱਕੇ ਦੇ ਨਾਲ ਬਚਾਇਆ। ਕੁਛ ਲੋਕ ਬੈਠੇ ਤੇ ਬਾਹਰ ਘਰਾਂ 'ਚ ਜਿਹੜੇ ਚੰਗੇ ਘਰ ਤੇ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਕੁਛ ਲੈ ਲਓ। ਉਹਨਾਂ ਨੇ ਸਾਨੂੰ ਇੱਕ ਇਹੋ ਜਿਹੀ ਗੱਲ ਕਹੀ, ਉਹ ਕਹਿੰਦੇ ਗੱਲ ਹੈ ਜੀ, ਇਹ ਧਰਤੀ ਦਾ ਸਾਨੂੰ ਪਤਾ ਇੱਥੇ ਹੜ੍ਹ ਤਾਂ ਰੂਟੀਨ 'ਚ ਆਉਂਦੇ ਨੇ, ਹਰ ਸਾਲ ਆਉਂਦਾ। ਉਹ ਕਹਿੰਦਾ ਅਸੀਂ ਆਪਦੀ ਤਿਆਰੀ ਰੱਖਦੇ ਹਾਂ, ਕਹਿੰਦਾ ਜਿਨ੍ਹਾਂ ਨੂੰ ਤੁਸੀਂ ਵੰਡਣ ਆਏ ਹੋ ਨਾ, ਇਹਨਾਂ ਤੋਂ ਤੁਸੀਂ ਸਾਰਾ ਸਾਲ ਨਹੀਂ ਰਜਾ ਸਕਦੇ, ਚਾਹੇ ਰੋਜ਼ ਟਰੱਕ ਭਰ ਕੇ ਆ ਜਾਓ।
ਨਹੀਂ, ਫਿਰ ਮਾਨਸਿਕਤਾ ਵੀ ਬਣ ਜਾਂਦੀ ਨਾ ਬੰਦੇ ਦੀ, ਜੋ ਰਹੀ ਗਰੀਬੀ ਘਰੇ ਆ ਵਿਚਾਰੇ ਦੀ, ਤਾਂ ਜਾਊਗੇ ਲੈਣ।
ਮਾਨਸਿਕਤਾ ਇਕੱਠਾ ਖਾ ਵੀ ਕਿਵੇਂ ਲਊ ਇਹਨਾਂ? ਗੱਲ ਇਹ ਹੈ, ਰਾਜਨੀਤੀ ਵਾਲੇ ਜਿਹੜੇ ਲੋਕ ਨੇ ਉਹ ਆਪਦਾ ਘਰ ਭਰ ਲੈਣ ਭਰਾਵਾ, ਇਹੀ ਬਹੁਤ ਵੱਡਾ ਕੰਮ ਹੈ। ਉਹ ਖੂਹੇ ਸਾਲੇ ਏਡੇ ਏਡੇ ਨੇ, ਉਹੀ ਨਹੀਂ ਭਰਦੇ, ਪਬਲਿਕ ਨੂੰ ਤੁਸੀਂ ਕਿੱਥੋਂ ਰਜਾ ਲਓਗੇ?
ਐਨ ਜੀ ਓ ਦੀ ਬੜੀ ਚਰਚਾ ਰਹੀ ਹੜ੍ਹਾਂ ਦੇ ਦੌਰਾਨ, ਜਦੋਂ ਹੜ੍ਹ ਆਏ ਨੇ, ਕਿ ਐਨ ਜੀ ਓ ਨੇ ਬੜਾ ਕੰਮ ਕੀਤਾ, ਕੋਈ ਇੰਡੀਵਿਜੂਅਲ ਕਰ ਰਿਹਾ, ਕੋਈ ਸੰਸਥਾ ਤੌਰ 'ਤੇ ਕਰ ਰਿਹਾ, ਕੋਈ ਇੱਕ ਵੱਡੀ ਐਨ ਜੀ ਓ ਹੈ, ਉਹਦੇ ਵਿੱਚੋਂ ਇੱਕ ਐਨ ਜੀ ਓ ਹੋਰ ਨਿਕਲਦੀ ਹੈ।
ਦੇਖੋ, ਇਹ ਗੱਲ ਬਹੁਤ ਬੁਰੀ ਲੱਗੂਗੀ। ਅਸੀਂ ਮੈਂ ਪਹਿਲਾਂ ਵੀ ਬਹੁਤ ਲੰਬਾ ਟਾਈਮ ਪਹਿਲਾਂ ਵੀ ਕਿਹਾ ਕਿ ਵੀ ਐਨ ਜੀ ਓ ਇੱਕ ਸੋਲਿਡ ਕਾਰੋਬਾਰ ਬਣ ਗਿਆ। ਇੱਕ ਲਈ ਜਾਂਦਾ, ਦੂਜੇ ਨੂੰ ਮਿਲਿਆ ਨਹੀਂ, ਅਗਲਾ ਕਹਿੰਦਾ ਆਪਾਂ ਆਪਦਾ ਖੜਾ ਕਰ ਲਾਂਗੇ ਢਾਂਚਾ। ਲੱਗਦਾ ਕਿ ਇਹ ਕਿਹੜਾ ਕੋਈ ਕੁਆਲੀਫਿਕੇਸ਼ਨ ਦੀ ਲੋੜ ਹੈ।
ਤੁਹਾਨੂੰ ਲੱਗਦਾ ਕਿ ਐਨ ਜੀ ਓ ਸੁਚੇਤ ਕਰ ਸਕਦੀ ਹੈ ਕਿ ਹੜ੍ਹ ਦਾ ਕਾਰਨ ਹੋਵੇ ਜਾਂ ਕੁਝ ਹੋਰ ਸੰਕਟ ਆਉਂਦਾ ਹੈਗਾ, ਉਹ ਸਿਰਫ ਕੁਦਰਤੀ ਹੈ, ਵੀ ਐਨ ਜੀ ਓ ਸੁਚੇਤ ਕਰੂਗੀ ਵੀ ਇਹਦਾ ਹੱਲ ਨਹੀਂ ਹੁੰਦਾ?
ਜੇ ਜੇ ਐਨ ਜੀ ਓ ਜੇ ਐਨ ਜੀ ਓ ਸੁਚੇਤ ਕਰ ਦੂਗੀ ਫਿਰ ਸੇਵਾ ਕਿਹਦੀ ਕਰੂ? ਕੰਮ ਕਾਹਦਾ ਚੱਲੂਗਾ?
ਸੁਚੇਤ ਨਹੀਂ ਕਰਨੇ, ਵੀ ਤਰਸ ਦੇ ਆਧਾਰ 'ਤੇ ਜਿਹੜਾ ਕੋਈ ਮਿਲਦਾ ਲੈ ਲਓ।
ਉਹ ਤਾਂ ਮਕਸਦ ਹੀ ਨਹੀਂ ਹੈ, ਉਹ ਤਾਂ ਮਕਸਦ ਇਹ ਨਹੀਂ। ਹੁਣ ਲਾ ਲੈਣ ਐਨ ਜੀ ਓ ਜ਼ੋਰ ਜਿੰਨਾ ਲਾਉਂਦਾ, ਆਉਂਦੇ ਸਾਲਾਂ ਨੂੰ ਹੜ੍ਹ ਕਿਹੜਾ ਪਹਿਲੀ ਵਾਰ ਤੇ ਲਾਸਟ ਵਾਰ ਆਏ ਨੇ। ਸਰਕਾਰ ਤਾਂ ਸਾਡੇ ਤੋਂ ਟੈਕਸ ਲੈਣ ਵਾਸਤੇ ਹੈ, ਸਰਕਾਰ ਦਾ ਕੰਮ ਹੈ ਟੈਕਸ ਲੈਣਾ, ਐਸ਼ ਕਰਨੀ, ਆਉਂਦੀਆਂ ਵੋਟਾਂ ਵਾਸਤੇ ਫਿਰ ਪੈਸੇ ਇਕੱਠੇ ਕਰਨੇ।
ਜਿਵੇਂ ਬਹੁਤੀਆਂ ਕਿਸ਼ਤੀਆਂ ਦੀਆਂ ਵੀਡੀਓ ਦੇਖੀਆਂ ਨੇ ਬੋਟ ਦੀਆਂ, ਉਹਦੇ 'ਚ ਉਹੀ ਬੰਦੇ ਬੈਠੇ ਨੇ, ਉਹੀ ਮੀਡੀਆ ਨਾਲ ਗੱਲ ਕਰਨੇ, ਬਸ ਮੈਨੂੰ ਮੈਂ ਜਿੰਨੀਆਂ ਕੁ ਦੇਖੀਆਂ ਉਹ 'ਚ ਕੋਈ ਹੜ੍ਹ ਪੀੜਤ ਨਜ਼ਰ ਨਹੀਂ ਆਇਆ।
ਖੋ ਕਈਆਂ ਨੇ ਬੁਰਾ ਵੀ ਸਮਝਿਆ, ਮੈਂ ਤਾਂ ਉਦੋਂ ਕਿਹਾ ਵੀ ਇਹ ਤਾਂ ਫਲੱਡ ਟੂਰਿਜ਼ਮ ਹੈ।
Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਜਿਹੜੀ ਆ ਉਹ ਆਈ, Punjab ਦੇ ਲੋਕ, Punjab ਦੇ ਪਿੰਡ, Punjab ਦੇ ਘਰ ਡੁੱਬੇ, ਬਹੁਤ ਸਾਰੇ ਸੇਵਾਦਾਰ ਸੇਵਾ ਭਾਵਨਾ ਦੇ ਨਾਲ ਗਏ, ਆਮ ਲੋਕਾਂ ਨੇ ਆਮ ਬੰਦਿਆਂ ਦੀ ਬਾਂਹ ਫੜੀ। NGO ਦਾ ਚਰਚਾ ਰਿਹਾ ਕਿ NGO ਕਿਵੇਂ ਕੰਮ ਕਰਦੀਆਂ ਨੇ, ਕਲਾਕਾਰਾਂ ਦਾ ਚਰਚਾ ਰਿਹਾ ਕਿ Punjab ਦੇ ਕਲਾਕਾਰ ਉਹ ਕਿਸਾਨ ਕੋਲ ਹੋਵੇ ਉਸ ਵੇਲੇ ਵੀ ਖੜ੍ਹੇ ਨਜ਼ਰ ਆਏ ਤੇ ਇਸ ਸਮੇਂ ਵੀ ਖੜ੍ਹੇ ਨਜ਼ਰ ਆਏ। ਬਹੁਤ ਸਾਰੇ ਕਲਾਕਾਰਾਂ ਨੇ ਬਹੁਤ ਸਾਰਾ ਧਨ ਹੱਥੀਂ ਵੰਡਿਆ ਕਿ Punjab ਦੇ ਲੋਕ ਬਚਾਉਣੇ ਨੇ। ਇਹ ਚਰਚਾ ਸੀ ਜਾਂ ਸੱਚਮੁੱਚ ਉੱਥੋਂ ਤੱਕ ਪਹੁੰਚੇ? ਕਿਉਂਕਿ ਕੁਝ ਲੋਕ ਕਹਿੰਦੇ ਨੇ ਕਿ ਟੂਰਿਜ਼ਮ ਵੀ ਬਣਿਆ, ਕਿ Punjab ਦੇ ਲੋਕ ਗਏ ਕਿਸ਼ਤੀਆਂ ਤੇ ਝੂਟੇ ਕੋਈ ਹੋਰ ਲੈਂਦਾ ਰਿਹਾ, ਹੜ੍ਹ ਪੀੜਤਾਂ ਨੂੰ ਕਿਸੇ ਨੇ ਨਹੀਂ ਬਚਾਇਆ। ਜੈ ਸਿੰਘ ਧੂਰੀ ਸਾਡੇ ਨਾਲ ਨੇ, ਬਹੁਤ ਬਹੁਤ ਸਵਾਗਤ ਹੈ
ਜੀ। ਸਤਿ ਸ਼੍ਰੀ ਅਕਾਲ ਜੀ।
ਜਿਵੇਂ ਤੁਸੀਂ, ਮੈਂ ਤੁਹਾਡਾ ਇੱਕ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਕਹਿੰਦੇ ਕਿ ਟੂਰਿਜ਼ਮ ਰਿਹਾ ਇਹ ਹੜ੍ਹ ਪਿਛਲੀ ਵਾਰ ਤੇਈ ਚ ਵੀ ਰਿਹਾ, ਜਿਹੜਾ ਮੈਂ ਵੀ ਅੱਖੀਂ ਦੇਖਿਆ ਕਿ ਲੋਕ ਘੁੰਮਣ ਬਹੁਤ ਜਾਂਦੇ ਨੇ।
ਅਸੀਂ ਵੀ ਗਏ ਤੇ ਸੰਨ ਤਰਾਨਵੇਂ ਚੁਰਾਨਵੇਂ ਚ, ਚਾਹੇ ਰਾਸ਼ਨ ਲੈ ਕੇ ਗਏ ਤੇ, ਪਰ ਉਦੋਂ ਮਕਸਦ ਦੇਖੋ ਸਹੀ ਗੱਲ ਇਹ ਹੈ, ਕੋਈ ਬਾਹਲਾ ਉਦੋਂ ਸੇਵਾ ਸੂਵਾ ਦਾ ਭਾਵ ਨਹੀਂ ਹੁੰਦਾ ਵੀ ਆਪਾਂ ਵੀ ਚੱਲੀਏ ਯਾਰ, ਆਲੇ ਦੁਆਲੇ ਸਮਾਨ ਇਕੱਠਾ ਕਰਕੇ ਤੁਰਨਾ, ਕਿਹੜਾ ਪੱਲੇ ਇਕੱਲੇ ਨੇ ਖਰੀਦਣਾ,
ਹੂੰ
ਆਲਾ ਚੱਲ ਪੈਂਦਾ। ਅਸਲ ਦੇ ਵਿੱਚ ਕਿੰਨੀ ਦੁਰਗਤੀ ਹੋਈ ਹੈ ਸਮਾਨ ਦੀ ਜਿਹਦਾ ਕੋਈ ਹੱਦ ਹਿਸਾਬ ਨਹੀਂ ਹੈ।
ਹੂੰ
ਖੋਹ ਖਿੰਝ ਪਿੱਛੇ ਲੜਾਈਆਂ ਵੀ ਹੋਈਆਂ ਨੇ, ਚਰਚਾ 'ਚ ਵੀ ਆਇਆ ਮੀਡੀਆ 'ਚ ਮਾਮਲਾ। ਅਸੀਂ ਮੈਂ ਤਾਂ ਉਹਨਾਂ ਦਿਨਾਂ 'ਚ ਵੀ ਅਪੀਲ ਕੀਤੀ ਸੀ ਵੀ ਭਰਾਵੋ ਖਾਣ ਪੀਣ ਦਾ ਸਮਾਨ ਬਹੁਤ ਹੋ ਗਿਆ, ਥੋੜ੍ਹਾ ਜਿਹਾ ਠਰਮਾ ਰੱਖੋ, ਮੂਹਰੇ ਪਾਣੀ ਉਤਰ ਜਾਣ ਦਿਓ, ਬਥੇਰਾ ਦੁਨੀਆ ਭਰ ਦਾ ਕੰਮ ਕਰਨ ਵਾਲਾ ਪਿਆ, ਘਰ ਬਣਾਉਣ ਵਾਲੇ ਪਏ ਨੇ, ਜ਼ਮੀਨਾਂ ਸਮਾਰਨ ਵਾਲੀਆਂ ਪਈਆਂ ਨੇ, ਸਕੂਲ ਖਰਾਬ ਹੋ ਗਏ,
ਹੂੰ
ਦੁਨੀਆ ਭਰ ਦਾ ਕੰਮ ਕਰਨ ਵਾਲਾ ਪਿਆ, ਬਹੁਤ ਸਾਰਾ ਕੰਮ ਹੈ।
ਬਹੁਤ ਸਾਰਾ ਕੰਮ ਆ,
ਟੀਮਾਂ ਬਣਾਓ, ਆਪਦੀਆਂ ਆਪਦੀਆਂ ਟੀਮਾਂ ਬਣਾਓ। ਹੁਣ ਅਸਲ ਦੇ ਵਿੱਚ ਇਹ ਹੈ ਵੀ ਕੋਈ ਜਿਹੜਾ ਸਿਸਟਮ ਕਿਉਂ ਨਹੀਂ ਬਣ ਪਾ ਰਿਹਾ ਸਾਡੇ ਲੋਕਾਂ ਕੋਲੇ। ਅੱਜ ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਇਹ ਦਰਿਆਵਾਂ ਦੀ ਧਰਤੀ ਹੈ ਤੇ ਇੱਥੇ ਦਿਲ ਵੀ ਦਰਿਆਵਾਂ ਵਰਗੇ ਨੇ।
ਹੂੰ
ਮਦਦ ਦੀ ਘਾਟ ਤਾਂ ਕਦੇ ਬੇਗਾਨਿਆਂ ਨੂੰ ਨਹੀਂ ਆਉਣ ਦਿੱਤੀ, ਇੱਥੇ ਤਾਂ ਆਉਣੀ ਕੀ ਦੇਣੀ ਹੈ। ਪਰ ਇਹ ਵੀ ਅਸਲੀਅਤ ਹੈ ਵੀ ਸਾਡੇ ਸਭ ਦੇ ਦਿਲਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਵਿਸ਼ਵਾਸ ਕੋਈ ਨਹੀਂ ਰਿਹਾ। ਇਹ ਹੁੰਦਾ ਵੀ ਜਿਹੜਾ ਸਮਾਨ ਦੇ ਕੇ ਆਉਣਾ ਤਾਂ ਹੱਥੀਂ ਦੇ ਆਈਏ, ਨਹੀਂ ਦੂਜੇ ਤਾਂ ਖਾ ਹੀ ਜਾਣਗੇ।
ਸਿਰਫ ਫੋਟੋ ਖਿੱਚਣ ਤੱਕ ਸੀਮਤ ਹੈ ਗੱਲ?
ਨਹੀਂ, ਉਹ ਸਮਾਨ ਵੀ ਲੈ ਕੇ ਜਾਂਦੇ ਨੇ,
ਨਹੀਂ ਸਮਾਨ ਵਾਲਾ ਵੀ ਫੋਟੋ ਖਿੱਚਦਾ,
ਸਮਾਨ ਦੀ ਵੀ ਫੋਟੋ ਖਿੱਚੀ ਜਾਂਦੀ ਹੈ, ਜਿਹੜਾ ਫੋਟੋ ਖਿੱਚਣਾ ਹੈ।
ਉਹ ਕਈ ਲੋਕ ਇਹ ਚਾਹੁੰਦੇ ਵੀ ਨਹੀਂ ਵੀ ਯਾਰ ਮੇਰੀ ਫੋਟੋ ਖਿੱਚੀ ਜਾਣੀ ਹੈ।
ਨਹੀਂ, ਉੱਥੇ ਦੇਖੋ ਜਿਹੜੇ ਖੁਦਾਰ ਲੋਕ ਨੇ ਨਹੀਂ ਸਾਹਮਣੇ ਆਉਂਦੇ, ਅਗਲਾ ਕਹਿੰਦਾ ਨਹੀਂ ਯਾਰ ਸਾਨੂੰ ਚਾਹੀਦਾ ਨਹੀਂ।
ਜਿਵੇਂ ਇੱਕ ਗੱਲ ਮੈਂ ਪੜ੍ਹ ਰਿਹਾ ਸੀ ਕਿਤੇ, ਜਿਹੜੇ ਦਰਿਆਵਾਂ ਦੇ ਨੇੜੇ ਲੋਕ ਜਿਹੜੇ ਪਿੰਡ ਨੇ, ਉਹ ਕਹਿੰਦੇ ਵੀ ਉਹਨਾਂ ਨੂੰ ਪਤਾ ਹੁੰਦਾ ਯਾਰ ਸਾਡੇ ਤੇ ਇਹ ਗੱਲ ਵਾਪਰ ਸਕਦੀ ਹੈ ਸਰ।
ਹਾਂਜੀ ਹਾਂਜੀ, ਮੈਂ ਬਾਨਵੇਂ ਤਰਾਨਵੇਂ ਵਾਲੇ ਜਿਹੜੇ ਤੁਹਾਨੂੰ ਜ਼ਿਕਰ ਕੀਤਾ, ਮੈਂ ਉਸੇ 'ਚ ਹੀ ਅਸੀਂ ਗਏ, ਲੱਕ ਲੱਕ ਪਾਣੀ 'ਚ ਨਹੀਂ ਲੰਘ ਕੇ ਗਏ, ਸਿਰਾਂ 'ਤੇ ਸਮਾਨ ਰੱਖਿਆ ਹੋਇਆ ਸੀਗਾ।
ਹੂੰ
ਅਸੀਂ ਉਹ ਪਿੰਡ 'ਚ ਗਏ ਹਾਂ, ਉੱਚੀ ਜਗ੍ਹਾ 'ਤੇ ਪਿੰਡ 'ਤੇ, ਅਤੇ ਉੱਥੇ ਜਿਹੜਾ ਮਾੜਾ ਮੋਟਾ ਸੀ ਉਹ ਸਾਨੂੰ ਚਿੰਬੜ ਗਏ, ਸਮਾਨ ਦੀ ਖੋਹ ਖਿੰਝ ਵਧੀਆ ਹੋਈ ਅਤੇ ਕੁਛ ਨਾ ਕੁਛ ਧੱਕੇ ਜਿਹੇ ਨਾਲ ਬਚਾਇਆ। ਕੁਛ ਲੋਕ ਬੈਠੇ ਤੇ ਬਾਹਰ ਘਰਾਂ 'ਚ ਜਿਹੜੇ ਚੰਗੇ ਘਰ ਤੇ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਕੁਛ ਲੈ ਲਓ। ਉਹਨਾਂ ਨੇ ਸਾਨੂੰ ਇੱਕ ਇਹੋ ਜਿਹੀ ਗੱਲ ਕਹੀ, ਉਹ ਕਹਿੰਦੇ ਗੱਲ ਐ ਜੀ, ਇਹ ਧਰਤੀ ਦਾ ਸਾਨੂੰ ਪਤਾ ਇੱਥੇ ਹੜ੍ਹ ਤਾਂ ਰੂਟੀਨ 'ਚ ਆਉਂਦੇ ਨੇ, ਹਰ ਸਾਲ ਆਉਂਦੇ ਨੇ, ਦੋ ਚਾਰ ਸਾਲ ਛੱਡ ਕੇ ਆ ਜਾਂਦਾ। ਉਹ ਕਹਿੰਦਾ ਅਸੀਂ ਆਪਦੀ ਤਿਆਰੀ ਰੱਖਦੇ ਹਾਂ, ਕਹਿੰਦਾ ਜਿਨ੍ਹਾਂ ਨੂੰ ਤੁਸੀਂ ਵੰਡਣ ਆਏ ਹੋ ਨਾ, ਇਹਨਾਂ ਤੋਂ ਤੁਸੀਂ ਸਾਰਾ ਸਾਲ ਨਹੀਂ ਰਜਾ ਸਕਦੇ, ਚਾਹੇ ਰੋਜ਼ ਟਰੱਕ ਭਰ ਕੇ ਆ ਜਾਇਆ ਕਰੋ।
ਉਹ ਗੱਲ ਸਾਡੇ ਉੱਤੋਂ ਨਹੀਂ ਨਿਕਲੀ, ਹਜਮ ਨਹੀਂ ਹੋਈ ਵੀ ਗੱਲ ਕਿੱਧਰ ਨੂੰ ਗਈ ਹੈ।
ਨਹੀਂ, ਕਿਹਨੂੰ ਕਹਿਣਾ ਚਾਹੁੰਦੇ ਸੀ ਲੋਕ, ਕਿਹਨੂੰ ਨਹੀਂ ਰਜਾ ਸਕਦੇ?
ਉਹਨਾਂ ਨੇ ਇੱਕੋ ਹੀ ਕਿਹਾ ਵੀ ਜਿਹੜੇ ਇਹ ਖੋਹ ਖਿੰਝ ਕਰ ਰਹੇ ਨੇ, ਅਖੌਤੀ ਗਰੀਬ ਗੁਰਬਾ ਬਣ ਕੇ ਮੂਹਰੇ ਆ ਰਹੇ ਨੇ, ਤੁਸੀਂ ਇਹਨਾਂ ਨੂੰ ਨਹੀਂ ਰਜਾ ਸਕਦੇ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ
ਨਹੀਂ, ਇਹ ਨਹੀਂ ਹੋ ਹੋ ਸਕਦਾ ਉਹਨਾਂ ਦੇ ਹਾਲਾਤ ਉਹੋ ਜਿਹੇ ਹੋਣ ਲੋਕਾਂ ਦੇ, ਮਜ਼ਦੂਰਾਂ ਦੇ।
ਨਹੀਂ, ਉਹ ਉਹ ਤਾਂ ਮੈਂ ਇੱਥੇ ਵੀ ਦੇਖ ਰਿਹਾ, ਤੁਸੀਂ ਲੰਗਰ ਲਾ ਲਓ, ਤੁਸੀਂ ਇੱਥੇ ਵਿਆਹ ਸ਼ਾਦੀ ਰੱਖ ਲਓ, ਸੋਥੋਂ ਉਹੀ ਲੋਟ ਨਹੀਂ ਆਉਂਦੇ, ਐਡੇ ਐਡੇ ਡੋਲੂ ਹੁੰਦੇ ਨੇ ਫਿਰ ਭਰ।
ਨਹੀਂ, ਫਿਰ ਹਾਲਾਤ ਤਾਂ ਮਾੜੇ ਹੀ ਹੋਣਗੇ ਨਾ, ਜਿਹੜਾ ਤਕੜਾ ਉਹਦੇ ਕੋਲ ਹੈ ਹੀ ਪਹਿਲਾਂ ਪੂਰਾ।
ਨਹੀਂ, ਇੱਕ ਇੱਕ ਨੀਤੀ ਬਣ ਚੁੱਕੀ ਹੈ,
ਨਹੀਂ, ਫਿਰ ਮਾਨਸਿਕਤਾ ਵੀ ਬਣ ਜਾਂਦੀ ਨਾ ਬੰਦੇ ਦੀ, ਜੋ ਰਹੀ ਗਰੀਬੀ ਘਰੇ ਆ ਵਿਚਾਰੇ ਦੀ, ਤਾਂ ਤਾਂ ਜਾਊਗੇ ਲੈਣ।
ਮਾਨਸਿਕਤਾ ਬਣ ਗਈ। ਫਿਰ ਉਹ ਇਕੱਠਾ ਖਾ ਵੀ ਕਿਵੇਂ ਲਊ ਇਹਨਾਂ?
ਤੇ ਉਹਨੂੰ ਲੱਗਦਾ ਤਾਂ ਹੈ ਮੈਂ ਸੇਵ ਕਰਕੇ ਰੱਖ ਲਾਂ।
ਫਿਰ ਉਹਨਾਂ ਨੂੰ ਪਰਮਾਨੈਂਟ ਲਿਆਓ। ਪਰ
ਨਹੀਂ, ਫਿਰ ਤੁਹਾਨੂੰ ਲੱਗਦਾ ਨਹੀਂ ਇਹਨਾਂ ਦੀ ਹਾਲਤ ਸੁਧਾਰਨੀ ਚਾਹੀਦੀ ਹੈ? ਜੇ ਬੋ ਜੇ ਉਹ ਲੋਕ ਜੇ ਵੋਟ ਹੀ ਹੈ ਸਿਰਫ, ਫਿਰ
ਉਹ ਕੌਣ ਸੁਧਾਰ, ਉਹ ਸਿਰਫ ਵੋਟ ਹੈ, ਰਾਜਨੀਤਿਕ
ਵੋਟਾਂ ਵੇਲੇ ਤਾਂ ਰਾਜਨੀਤਿਕ ਨੇਤਾ ਜਾਂਦੇ ਨੇ ਉਹਨਾਂ ਦੇ ਰੋਟੀ ਖਾਣ,
ਉਹ ਗੱਲ ਇਹ ਹੈ, ਰਾਜਨੀਤੀ ਵਾਲੇ ਜਿਹੜੇ ਲੋਕ ਨੇ ਉਹ ਆਪਦਾ ਘਰ ਭਰ ਲੈਣ ਭਰਾਵਾ, ਇਹੀ ਬਹੁਤ ਵੱਡਾ ਕੰਮ ਹੈ। ਉਹ ਖੂਹੇ ਸਾਲੇ ਏਡੇ ਏਡੇ ਨੇ, ਉਹੀ ਨਹੀਂ ਭਰਦੇ। ਪਬਲਿਕ ਨੂੰ ਤੁਸੀਂ ਕਿੱਥੋਂ ਰਜਾ ਲਓਗੇ? ਪਬਲਿਕ ਤਾਂ ਹੀ ਚੱਲੂਗੀ,
ਇਹਨੇ ਐਂ ਚੱਲਣਾ।
ਇਹ ਨਹੀਂ ਰਜਾਏ ਜਾ ਸਕਦੇ। ਇਹ ਜਿਹਦਾ ਥੱਲਾ ਪੱਟ ਜੇ ਨਾ ਚੀਜ਼ ਭਾਂਡੇ ਦਾ, ਉਹ ਨਹੀਂ ਭਰਦਾ ਹੁੰਦਾ।
ਲੋਕ ਕਹਿੰਦੇ ਅਸੀਂ ਤਾਂ ਵੋਟਾਂ ਪਾ ਕੇ ਜਿਤਾਇਆ,
ਬਸ ਹੁਣ ਠੀਕ ਹੈ, ਉਸ ਤੋਂ ਬਾਅਦ ਕੰਮ ਖਤਮ।
ਜਿਵੇਂ ਤੁਸੀਂ ਕਹਿੰਦੇ ਹੋਗੇ ਵੀ ਇਹ ਜਿਤਾਉਣ ਜਿਤਾਉਣ ਵਾਲਾ ਮਸਲਾ ਹੈ ਨਹੀਂ ਤੁਹਾਡੇ,
ਨਹੀਂ ਫਿਰ ਦੇਖ ਹੀ ਰਿਹਾ ਨਾ।
ਜੇ ਤੁਸੀਂ ਨਾ ਵੀ ਪਾਓਗੇ ਇਹਨਾਂ ਨੇ ਤਾਂ ਫੇਰ ਵੀ ਰਾਜ ਕਰਨਾ।
ਮੈਂ ਤਾਂ ਦੇਖੋ ਇੰਟਰਵਿਊ 'ਚ ਇਹ ਵੀ ਬੋਲਿਆ ਸੀਗਾ ਵੀ ਜਦੋਂ ਬੇਅੰਤ ਸਿੰਘ ਦੀ ਸਰਕਾਰ ਆਈ ਹੈ, ਸਾਰੀ ਦਸ ਪਰਸੈਂਟ VOTING ਹੋਈ ਸੀ, ਫਿਰ ਕਿਹੜਾ ਸਰਕਾਰ ਨਹੀਂ ਬਣੀ? ਨਾ ਪਾਓ। ਜਿਨ੍ਹਾਂ ਨੇ ਸਾਡੇ ਉੱਤੇ ਆਉਣਾ ਨਾ ਬਣ ਕੇ ਸਾਡੇ ਲੀਡਰ, ਅਖੌਤੀ ਲੀਡਰ, ਉਹ ਤਾਂ ਆ ਹੀ ਜਾਣਗੇ, ਉਹ ਨਹੀਂ ਹਟਦੇ, ਉਹ ਧੱਕੇ ਨਾਲੇ ਆਉਣਗੇ, ਕਿਉਂਕਿ ਸਾਡੇ ਕੋਲ ਕੋਈ ਅਲਟਰਨੇਟ ਨਹੀਂ ਹੈ। ਹੁਣ ਅੱਜ ਵੀ VOTING ਕਿੰਨੀ ਹੁੰਦੀ ਹੈ? ਸੱਠ ਪਰਸੈਂਟ ਪੈਂਹਠ ਪਰਸੈਂਟ VOTING ਹੈ। ਇਹਦਾ ਮਤਲਬ ਪੈਂਤੀ ਪਰਸੈਂਟ ਲੋਕਾਂ ਨੇ ਵਿਸ਼ਵਾਸ ਨਹੀਂ ਰੱਖਿਆ, ਤੇ ਕੁੱਲ ਵੋਟ ਦਾ ਤੀਹ ਇਕੱਤੀ ਕੁ ਮਸਾਂ ਪੱਚੀ ਤੋਂ ਲੈ ਕੇ ਤੀਹ ਪਰਸੈਂਟ ਵੋਟ ਹੈ ਜਿਹੜੀ ਭੁਗਤੀ ਹੋਈ ਹੈ, ਉਹਦੇ ਪੱਚੀ ਤੀਹ ਪਰਸੈਂਟ ਦੇ ਵਿੱਚ ਜਿਹੜੀ ਸਰਕਾਰ ਬਣ ਜਾਂਦੀ ਹੈ। ਪੱਚੀ ਤੋਂ ਤੀਹ ਪਰਸੈਂਟ ਲੋਕਾਂ ਦੇ ਨੁਮਾਇੰਦੇ ਨੇ, ਪਝੱਤਰ ਪਰਸੈਂਟ ਦੇ ਤਾਂ ਹੈ ਹੀ ਨਹੀਂ। ਪਰ ਉਹਨਾਂ ਨੂੰ ਵੀ ਪਤਾ ਵੀ ਹੋਰ ਆਊ ਕੌਣ, ਤਿੰਨੇ ਚਾਰੇ ਪਾਰਟੀਆਂ ਆਪਦੀਆਂ ਨੇ, ਇੱਧਰੋਂ ਨਿਕਲੇ ਇੱਧਰ ਵੜ ਗਏ, ਇੱਧਰੋਂ ਨਿਕਲੇ ਇੱਧਰ ਵੜ ਗਏ, ਬੰਦੇ ਤਾਂ ਉਹੀ ਨੇ, ਬੰਦੇ ਤਾਂ ਉਹੀ ਨੇ, ਉਹਨਾਂ ਨੇ ਦੂਜੇ ਨੂੰ ਆਉਣ ਦਿੰਦੇ ਨਹੀਂ ਮੂਹਰੇ।
ਹੂੰ, ਬੰਦੇ ਉਹੀ ਨੇ। ਐਨ ਜੀ ਓ ਦੀ ਬੜੀ ਚਰਚਾ ਰਹੀ ਹੜ੍ਹਾਂ ਦੇ ਦੌਰਾਨ, ਜਦੋਂ ਹੜ੍ਹ ਆਏ ਨੇ, ਕਿ ਐਨ ਜੀ ਓ ਨੇ ਬੜਾ ਕੰਮ ਕੀਤਾ, ਕੋਈ ਇੰਡੀਵਿਜੂਅਲ ਕਰ ਰਿਹਾ, ਕੋਈ ਸੰਸਥਾ ਤੌਰ 'ਤੇ ਕਰ ਰਿਹਾ, ਕੋਈ ਇੱਕ ਵੱਡੀ ਐਨ ਜੀ ਓ ਹੈ ਉਹਦੇ ਵਿੱਚੋਂ ਇੱਕ ਐਨ ਜੀ ਓ ਹੋਰ ਨਿਕਲਦੀ ਹੈ।
ਹਾਂਜੀ, ਦੇਖੋ ਇਹ ਗੱਲ ਬਹੁਤ ਬੁਰੀ ਲੱਗੂਗੀ। ਅਸੀਂ ਮੈਂ ਪਹਿਲਾਂ ਵੀ ਬਹੁਤ ਲੰਬਾ ਟਾਈਮ ਪਹਿਲਾਂ ਵੀ ਕਿਹਾ ਕਿ ਵੀ ਐਨ ਜੀ ਓ ਇੱਕ ਸੋਲਿਡ ਕਾਰੋਬਾਰ ਬਣ ਗਿਆ।
ਕਾਰੋਬਾਰ।
ਕਾਰੋਬਾਰ ਜੇ ਕਾਰੋਬਾਰ ਨਾ ਹੋਵੇ ਫਿਰ ਇੱਕੋ ਹੀ ਐਨ ਜੀ ਓ ਕਿਉਂ ਨਾ ਬਣੀ ਰਹੇ?
ਹੂੰ,
ਜਦੋਂ ਵਿੱਚੋਂ ਮੋਗਾ ਨਿਕਲਦਾ ਦੇਖਦੇ ਨੇ ਵੀ ਆਹ ਤਾਂ ਲੈ,
ਇਹ ਤਾਂ ਠੀਕ ਹੈ ਕੰਮ ਹੈ।
ਇੱਕ ਲਈ ਜਾਂਦਾ ਦੂਜੇ ਨੂੰ ਮਿਲਿਆ ਨਹੀਂ, ਅਗਲਾ ਕਹਿੰਦਾ ਆਪਾਂ ਆਪਦਾ ਖੜਾ ਕਰ ਲੈਂਦੇ ਢਾਂਚਾ। ਲੱਗਦਾ ਕਿ ਇਹ ਕਿਹੜਾ ਕੋਈ ਕੁਆਲੀਫਿਕੇਸ਼ਨ ਦੀ ਲੋੜ ਹੈ,
ਹੂੰ
ਇਕੱਠੇ ਹੀ ਹੋਣਾ ਹੈ। ਦੋ ਚਾਰ ਕਮਲੇ ਬੋਲੀ ਫੜਦੇ ਨੇ,
ਹੂੰ, ਇਹੀ ਦਿਖਾਉਣਾ ਵੀ ਆਹ ਢਹਿ ਗਿਆ ਘਰ।
ਚੱਲ ਪਿਆ ਕੰਮ।
N G O ਇੱਕ ਤਰ੍ਹਾਂ ਨਾਲ ਆਪਦਾ ਬਹੁਤ ਸਾਰਾ ਜਿਹੜਾ ਵਿਸ਼ਵਾਸ ਖਤਮ ਕਰੀ ਬੈਠੀਆਂ ਨੇ। ਜਿਹੜੀਆਂ ਟਰਾਲੀਆਂ ਜਾਂ ਜਿਹੜੀ ਮਦਦ ਲੈ ਕੇ ਲੋਕ ਸਿੱਧਾ ਜਾਂਦੇ ਨੇ, ਜੇ ਕੋਈ ਨਹੀਂ ਵੀ ਕਹਿੰਦਾ ਨਾ, ਉਹ ਇਹੀ ਦਰਸਾ ਦਿੰਦਾ ਵੀ ਐਨ ਜੀ ਓ ਤੇ ਕੋਈ ਫੇਸ ਨਹੀਂ। ਨਹੀਂ ਐਨ ਜੀ ਓ ਦੇ ਚੇਨ ਨਾ ਬਣੀ ਹੋਵੇ, ਇੱਕ ਐਨ ਜੀ ਓ ਕੋਲੇ ਸਾਰਾ ਸੈਟਅਪ ਹੈਗਾ, ਐਨ ਜੀ ਓ ਏਰੀਆ ਵੰਡ ਲੈਣ ਵੀ ਠੀਕ ਹੈ ਵੀ ਇੱਥੇ ਆਹ ਕਰੂ, ਇੱਥੇ ਆਹ ਕੰਮ, ਅਲੱਗ ਨਾ ਨਾ ਅਸੀਂ ਤਾਂ ਆਪ ਦੇ ਕੇ ਆਵਾਂਗੇ। ਬੇਵਿਸ਼ਵਾਸੀ ਨਹੀਂ ਤਾਂ ਹੋਰ ਕੀ ਹੈ, ਪਰ ਕੰਮ ਫਿਰ ਵੀ ਚੱਲੀ ਜਾਂਦਾ।
ਜਿਵੇਂ ਤੁਸੀਂ ਇੱਕ ਆਫ ਕੈਮਰਾ ਮੈਨੂੰ ਗੱਲ ਦੱਸ ਰਹੇ ਸੀ ਕਿ ਵੀ ਟਰੈਕਟਰ ਵਾਲਾ ਮਸਲਾ,
ਹਾਂ, ਨਹੀਂ ਉਹ ਕਿਸੇ ਦਾ ਨਿੱਜੀ ਸੀ, ਉਹ ਜ਼ਿਕਰ ਕਰਨਾ ਨਹੀਂ ਬਣਦਾ ਵੀ ਕਿਸੇ ਸੰਸਥਾ ਨੇ ਮਤਲਬ ਜੱਟ ਨੂੰ ਵੀ ਸਿੱਧਾ ਕਰਤਾ ਚਾਰ ਪੈਸੇ ਦੇ ਕੇ, ਤੇ ਉਹ ਕਹਿੰਦੇ ਵੀ ਮਸ਼ੀਨਰੀ ਰਿਪੇਅਰ ਕਰਾਵਾਂਗੇ, ਇਹਦਾ ਵੀ ਖਰਚਾ ਪਾ ਦਾਂਗੇ।
ਇਹ ਵੀ ਕਹਤਾ ਵੀ ਐਨ ਜੀ ਓ ਦੇਗੀ। ਹਾਂ
ਇਹ ਘਾਲਾ ਮਾਲਾ ਤਾਂ ਐਨ ਜੀ ਓ ਦੇ ਨਾਮ ਤੇ ਤਾਂ ਪੂਰੀ ਦੁਨੀਆ ਤੇ ਘਾਲਾ ਮਾਲਾ, ਇਕੱਲੀ ਪੰਜਾਬ ਤੇ ਕੀ ਉਂਗਲ ਰੱਖਣੀ ਹੈ।
ਹੂੰ ਨਹੀਂ, ਪਰ ਚਰਚਾ ਤਾਂ ਸੇਵਾ ਦੀ ਭਾਵਨਾ ਤਾਂ ਐਨ ਜੀ ਓ ਦੀ ਹੋ ਰਹੀ ਹੈ ਨਾ। ਤੁਹਾਨੂੰ ਲੱਗਦਾ ਕਿ ਐਨ ਜੀ ਓ ਸੁਚੇਤ ਕਰ ਸਕਦੀ ਹੈ ਕਿ ਹੜ੍ਹ ਦਾ ਕਾਰਨ ਹੋਵੇ ਜਾਂ ਕੁਝ ਹੋਰ ਸੰਕਟ ਆਉਂਦਾ ਹੈਗਾ, ਉਹ ਸਿਰਫ ਕੁਦਰਤੀ ਹੈ, ਵੀ ਐਨ ਜੀ ਓ ਸੁਚੇਤ ਕਰੂਗੀ ਵੀ ਇਹਦਾ ਹੱਲ ਨਹੀਂ ਹੁੰਦਾ?
ਜੇ ਜੇ ਐਨ ਜੀ ਓ ਜੇ ਐਨ ਜੀ ਓ ਸੁਚੇਤ ਕਰ ਦੂਗੀ ਫਿਰ ਸੇਵਾ ਕਿਹਦੀ ਕਰੂ, ਕੰਮ ਕਾਹਦਾ ਚੱਲੂਗਾ? ਫਿਰ ਇਹ ਵੀ ਤਾਂ ਦੱਸੋ ਨਾ, ਐਨ ਜੀ ਓ ਕਰੂ ਕੀ ਜੇ ਮੂਹਰਲੇ ਸੁਚੇਤ ਹੋ ਗਏ?
ਸੁਚੇਤ ਨਹੀਂ ਕਰਨੇ ਵੀ ਤਰਸ ਦੇ ਆਧਾਰ ਤੇ ਜਿਹੜਾ ਕੋਈ ਮਿਲਦਾ ਲੈ ਲਓ।
ਉਹ ਤਾਂ ਮਕਸਦ ਹੀ ਨਹੀਂ ਹੈ, ਉਹ ਤਾਂ ਉਹ ਤਾਂ ਮਕਸਦ ਇਹ ਨਹੀਂ। ਹੁਣ ਲਾ ਲੈਣ ਐਨ ਜੀ ਓ ਜ਼ੋਰ ਜਿੰਨਾ ਲਾਉਂਦਾ, ਆਉਂਦੇ ਸਾਲਾਂ ਨੂੰ ਹੜ੍ਹ ਕਿਹੜਾ ਪਹਿਲੀ ਵਾਰ ਤੇ ਲਾਸਟ ਵਾਰ ਆਏ ਨੇ,
ਬਹੁਤ ਥਾਵਾਂ ਤੇ ਆਉਂਦੇ ਨੇ।
ਇਹ ਤਾਂ ਗਾਹਾਂ ਨੂੰ ਫੇਰ ਤਿਆਰ।
ਹਾਂ ਹੂੰ
ਹੁਣ ਜਿਹੜੀ ਝੱਟ ਲਾਉਣੀ ਹੈ ਹੁਣ ਲਾ ਲੈਣ, ਪੂਰਾ ਸਾਲ ਲੱਗੇ ਰਹਿਣ।
ਤੇਈ ਚ ਵੀ ਆਇਆ, ਉਦੋਂ ਬਾਅਦ ਹੁਣ
ਹੁਣ ਦੇਖ ਲਾਂਗੇ ਵੀ ਕਿੰਨੇ ਕੁ ਦਰਿਆਵਾਂ ਦੀ ਸਫਾਈ ਕਰਦੇ ਨੇ, ਕਿੰਨੇ ਕੁ ਨਦੀ ਨਾਲਿਆਂ ਦੀ ਸਫਾਈ ਕਰਦੇ ਨੇ।
ਧਰਨਾ ਲਾਊ ਐਨ ਜੀ ਓ
ਧਰਨਾ ਕਾਹਦੇ ਕਿਹਦੇ ਖਿਲਾਫ?
ਵੀ ਸਰਕਾਰ ਦੇ ਖਿਲਾਫ ਵੀ? ਹਾਂ,
ਨਹੀਂ, ਉਹ ਧਰਨਾ ਖਿਲਾਫ ਉਹਨਾਂ ਦਾ ਲਾਉਣਾ ਥੋੜ੍ਹੀ ਹੈ, ਉਹ ਸਰਕਾਰ ਦੀ ਤਾਂ ਪਾਰਟ ਹੈ।
ਮੈਂ ਉਹੀ ਪੁੱਛਣਾ ਚਾਹਣਾ ਵੀ ਲੋਕਾਂ ਨੂੰ ਕਿਵੇਂ ਸਮਝ ਲੱਗੂਗੀ, ਜਿਵੇਂ ਜਥੇਬੰਦੀਆਂ ਨੇ, ਜਥੇਬੰਦੀਆਂ ਲੋਕਾਂ ਜਾ ਕੇ ਹੁਣ ਇਹ ਕਹਿ ਰਹੀਆਂ ਨੇ, ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ, ਵੀ ਇਹਦੇ ਪਿੱਛੇ ਆਹ ਹੱਥ ਹੈ, ਇੱਥੇ ਹੱਲ ਬਣਦਾ ਹੈਗਾ, ਸਰਕਾਰ ਨੂੰ ਕਰਨਾ ਚਾਹੀਦਾ ਸੁਚੇਤ, ਪਹਿਲਾਂ ਵੀ ਸੁਚ ਆਹ ਹੱਲ ਹੋਣੇ ਚਾਹੀਦੇ ਸੀ, ਪਰ ਐਨ ਜੀ ਓ ਤੋਂ ਸਾਰਾ ਕੁਝ ਮਾਰ ਰਹੀ ਹੈ।
ਲੋਕਾਂ ਨੂੰ ਸਮਝ ਦੇਖੋ ਨਾ ਸਰਕਾਰ ਨੇ ਨਾ ਸਰਕਾਰ ਨੇ ਉਹ ਉੱਥੇ ਤਾਂ ਉਹ ਤਾਂ ਸਰਕਾਰ ਦੇ ਖਿਲਾਫ ਜਿਹੜਾ ਗੁੱਸਾ ਬਣਦਾ ਉਹ ਗੁੱਸੇ ਨੂੰ ਠੰਡਾ ਕਰਨ ਦਾ ਕੰਮ ਕਰਦੀ ਹੈ। ਮੇਰੇ ਅਗਲਾ ਕਹਿੰਦਾ ਵੀ ਠੀਕ ਹੈ ਯਾਰ, ਮਦਦ ਮਿਲ ਤਾਂ ਗਈ, ਕੂਲ ਡਾਊਨ ਹੋ ਗਿਆ ਮਸਲਾ। ਸਰਕਾਰ ਤਾਂ ਸਾਡੇ ਤੋਂ ਟੈਕਸ ਲੈਣ ਵਾਸਤੇ ਹੈ, ਸਰਕਾਰ ਦਾ ਕੰਮ ਹੈ ਟੈਕਸ ਲੈਣਾ, ਐਸ਼ ਕਰਨੀ, ਆਉਂਦੀਆਂ ਵੋਟਾਂ ਵਾਸਤੇ ਫਿਰ ਪੈਸੇ ਇਕੱਠੇ ਕਰਨੇ। ਸਰਕਾਰ ਆਪਦੇ ਕੰਮ ਤੇ ਲੱਗੀ ਹੋਈ ਹੈ ਯਾਰ, ਉਹਨੂੰ ਉਹਨੂੰ ਡਿਸਟਰਬ ਨਾ ਨਾ ਕਰੋ। ਵੋਟਾਂ ਜਿੱਤਣੀਆਂ ਕਿਤੇ ਸੁਖਾਲੀਆਂ ਨੇ।
ਬਹੁਤੇ ਲੋਕ ਬਹੁਤੇ ਲੋਕ ਇਹ ਕਹਿੰਦੇ ਨੇ ਵੀ ਮੰਨ ਲਓ ਜੈ ਸਿੰਘ ਧੂਰੀ ਮੰਨ ਲਓ ਐਨ ਜੀ ਓ ਚਲਾਉਂਦੇ ਆ, ਵੀ ਜੇ ਉਹ ਲੱਖ ਰੁਪਈਆ ਖਾਂਦੇ, ਦਸ ਹਜ਼ਾਰ ਤਾਂ ਲਾ ਹੀ ਦਿੱਤਾ ਯਾਰ, ਉਹ ਫਿਰ ਕੀ ਹੋ ਗਿਆ?
ਹਾਂ, ਇਹ ਕੋਈ ਇਹ ਵਧੀਆ ਗੱਲ ਥੋੜ੍ਹੀ ਹੈ। ਫਿਰ ਐ ਇੱਕ ਗੱਲ ਮੈਂ ਪੁੱਛਣੀ ਹੋਰ ਚਾਹੁੰਦਾ, ਫਿਰ ਅਸੀਂ ਸਿੱਖ ਇਤਿਹਾਸ 'ਤੇ ਹੀ ਆ ਜਾਂਦੇ ਹਾਂ, ਤੇ ਗੁਰੂ ਸਾਹਿਬ ਨੇ ਫਿਰ ਮਸੰਦ ਕਿਉਂ ਰਾੜੇ ਤੇ?
ਮਸੰਦ ਜਿਹੜੀ ਪ੍ਰਣਾਲੀ ਤੀ ਉਹ ਇੱਥੋਂ ਹੀ ਚੱਲੀ ਤੀ, ਉਹ ਗੁਰੂ ਘਰਾਂ ਵਾਸਤੇ ਦਸਵੰਧ ਇਕੱਠਾ ਕਰਦੇ ਤੇ ਜਗ੍ਹਾ ਜਗ੍ਹਾ ਤੋਂ, ਪਿੱਛੋਂ ਉਹਨਾਂ ਨੇ ਵਿੱਚੋਂ ਖਾਣਾ ਸ਼ੁਰੂ ਕਰਤਾ। ਸੰਗਤਾਂ ਦੀ ਸ਼ਿਕਾਇਤ ਆ ਗਈ, ਫਿਰ ਸਜ਼ਾਵਾਂ ਨਹੀਂ ਮਿਲੀਆਂ ਮਸੰਦਾਂ ਨੂੰ। ਜਿਹੜਾ ਵਿੱਚੋਂ ਖਾਂਦਾ ਹੈ, ਅੱਜ ਅਸੀਂ ਕਿਉਂ ਨਹੀਂ ਉਹਨੂੰ ਮਸੰਦ ਕਹਿੰਦੇ? ਇਹ ਤਾਂ ਸਾਡਾ ਮਸੰਦ ਹੈ। ਇਹਦਾ ਮਤਲਬ ਮਸੰਦ ਸਿੱਧੀ ਇੱਕ ਗਾਲ ਹੈ ਸਾਡੇ ਕਲਚਰ ਦੀ।
ਹੂੰ ਬਿਲਕੁਲ।
ਦੂਜੇ ਪਾਸੇ ਅਸੀਂ ਪ੍ਰਮੋਟ ਕਰਦਾ ਵੀ ਫਿਰ ਕੀ ਹੋ ਗਿਆ, ਦਸ ਹਜ਼ਾਰ ਤਾਂ ਦੇਤਾ, ਨੱਬੇ ਹਜ਼ਾਰ ਖਾ ਗਿਆ, ਕੋਈ ਗੱਲ ਨਹੀਂ।
ਇੰਨੇ
ਫਿਰ ਤਾਂ ਉਹ ਤਾਂ ਸਿੱਧਾ ਅਸੀਂ ਮਸੰਦਾਂ ਨੂੰ ਪ੍ਰਮੋਟ ਕਰ ਰਹੇ ਹਾਂ,
ਜੀ,
ਉਹ ਤਾਂ ਮਸੰਦਾਂ ਨੂੰ ਪ੍ਰਮੋਟ ਕਰਦੇ ਹਾਂ। ਜਾਂ ਫਿਰ ਇੱਥੇ ਸਾਨੂੰ ਗੁਰੂ ਸਾਹਿਬ ਨੂੰ ਗਲਤ ਡਿਕਲੇਅਰ ਕਰਨਾ ਪਊ ਵੀ ਗੁਰੂ ਸਾਹਿਬ ਫਿਰ ਕਿਹੜੀ ਗੱਲ ਹੈ, ਤੁਹਾਨੂੰ ਪਹੁੰਚੀ ਤਾਂ ਜਾਂਦਾ ਸਮਾਨ, ਕੀ ਹੋ ਗਿਆ ਮਾੜਾ ਮੋਟਾ ਖਾ ਪੀ ਕੇ।
ਖਾਣ ਦਿਓ।
ਫਿਰ ਜਾਂ ਸਾਨੂੰ ਗੁਰੂ ਸਾਹਿਬ ਦੀ ਫਿਲਾਸਫੀ ਗਲਤ ਡਿਕਲੇਅਰ ਕਰਨੀ ਪਊ, ਜਾਂ ਸਾਨੂੰ ਉਹਨੂੰ ਸਮਝਣੀ ਪਊ ਵੀ ਜਿਹੜਾ ਕਿਸੇ ਦੀ ਦਾਨ ਦਿੱਤੇ ਦੇ ਵਿੱਚੋਂ ਖਾ ਰਿਹਾ ਹੈ, ਚਾਹੇ ਉਹ ਇੱਕ ਰੁਪਈਆ ਕਿ ਇੱਕ ਪੈਸਾ ਖਾਂਦਾ ਹੈ, ਉਹ ਸਿੱਧਾ ਸਿੱਧਾ ਮਾੜਾ ਅਨਸਰ ਹੈ, ਉਹਨੂੰ ਕੋਈ ਹੱਕ ਨਹੀਂ ਹੈ ਬਣੇ ਰਹਿਣ,
ਹੂੰ ਹੂੰ ਹੂੰ
ਕੋਈ ਮਤਲਬ ਨਹੀਂ। ਇੱਕ ਪਾਸੇ ਅਸੀਂ ਕਹਿੰਦੇ ਸੇਵਾ ਕਰਨੀ ਹੈ, ਦੂਜੇ ਪਾਸੇ ਅਸੀਂ ਆਪਣੀਆਂ ਦੋ ਦੋ ਲੱਖ ਰੁਪਈਏ ਦੀ ਤਨਖਾਹਾਂ ਲੈਣੀਆਂ ਨੇ। ਹੱਦ ਹੋ ਗਈ ਯਾਰ, ਇਹ ਕੋਈ ਸੇਵਾ ਹੈ? ਐ ਸੇਵਾ ਹੁੰਦੀ ਹੁੰਦੀ ਹੈ? ਇਹ ਤਾਂ ਸੇਵਾ ਦਾ ਤਰੀਕਾ ਨਹੀਂ।
ਮੈਂ ਇਸ ਹੜ੍ਹਾਂ ਦੇ ਵਿੱਚ ਕਿਸੇ ਇੱਕ ਨਾਮੀ ਸਿੰਗਰ ਦਾ ਮੈਨੂੰ ਫੋਨ ਆਇਆ ਕਿ ਮੈਨੂੰ ਵੀ ਜਾਣਾ ਚਾਹੀਦਾ, ਮੈਨੂੰ ਫੋਨ ਆਉਂਦਾ, ਮੈਂ ਕਿੱਥੇ ਜਾਵਾਂ, ਜਿੱਧਰ ਮੀਡੀਆ ਕਿੱਥੇ, ਮੀਡੀਆ ਕਿੱਥੇ ਆ, ਵੀ ਮੈਂ ਆਹ ਸਮਾਨ ਦੇ ਕੇ ਆਉਣਾ।
ਦੇਖੋ, ਇਹ ਪ੍ਰਸਿੱਧੀ ਦਾ ਟਾਈਮ ਹੁੰਦਾ।
ਜਿਵੇਂ ਤੁਸੀਂ ਕਿਹਾ ਕਿ ਫੋਟੋਆਂ ਲਵਾਉਣ ਦਾ ਹੁੰਦਾ ਰਿਹਾ।
ਜਿਹੜੇ ਲੋਕਾਂ ਨੇ ਆਪਦੀ ਫੇਸ ਵੈਲਿਊ ਲੈਣੀ ਹੈ, ਉਹ ਹਰ ਹੀਲਾ ਹਰਬਾ ਵਰਤਦੇ ਨੇ। ਮੈਂ ਪਹਿਲਾਂ ਕਿਹਾ ਵੀ ਉਹ ਤਾਂ ਭਾਲ 'ਚ ਨੇ ਵੀ ਕੋਈ ਹੜ੍ਹ ਆਵੇ, ਕੋਈ ਭੁਚਾਲ ਆਵੇ, ਕੋਈ ਕੁਦਰਤੀ ਬਿਪਤਾ ਆਵੇ, ਫਿਰ ਜਾਈਏ, ਫਿਰ ਇਹ ਕੋਈ ਕੰਮ ਬਣੂਗਾ ਨਾ।
ਹੂੰ ਜਿਵੇਂ ਬਹੁਤੀਆਂ ਕਿਸ਼ਤੀਆਂ ਦੀਆਂ ਵੀਡੀਓ ਦੇਖੀਆਂ ਨੇ ਬੋਟ ਦੀਆਂ, ਉਹਦੇ 'ਚ ਉਹੀ ਬੰਦੇ ਬੈਠੇ ਨੇ, ਉਹੀ ਮੀਡੀਆ ਨਾਲ ਗੱਲ ਕਰਨੇ। ਬਹੁਤ ਮੈਨੂੰ ਮੈਂ ਜਿੰਨੀਆਂ ਕੁ ਦੇਖੀਆਂ ਉਹ 'ਚ ਕੋਈ ਹੜ੍ਹ ਪੀੜਤ ਨਜ਼ਰ ਨਹੀਂ ਆਇਆ।
ਦੇਖੋ, ਕਈਆਂ ਨੇ ਬੁਰਾ ਵੀ ਸਮਝਿਆ। ਮੈਂ ਤਾਂ ਉਦੋਂ ਕਿਹਾ ਵੀ ਇਹ ਤਾਂ ਫਲੱਡ ਟੂਰਿਜ਼ਮ ਹੈ,
ਹੂੰ
ਇਹ ਤਾਂ ਟੂਰਿਜ਼ਮ ਹੈ, ਸਭ ਤੋਂ ਵੱਧ ਮਸ਼ਹੂਰੀ ਖੱਟਣ ਦਾ ਟਾਈਮ ਹੈ। ਤੁਸੀਂ ਥੋੜ੍ਹਾ ਜਿਹਾ ਪੈਸਾ ਦਿਓ ਤੇ ਆਪਦਾ ਮਸ਼ਹੂਰੀ ਬਣਾ ਲਓ। ਸੇਵਾ ਨਹੀਂ ਹੈ। ਸੇਵਾ ਦਾ ਤਾਂ ਇੱਕ ਪਾਸੇ ਅਸੀਂ ਸਿੱਖ ਫਿਲਾਸਫੀ 'ਚ ਕਹਿੰਦੇ ਵੀ ਪਤਾ ਵੀ ਨਾ ਲੱਗੇ ਵੀ ਸੇਵਾ ਕਿੱਥੇ ਹੋਈ ਹੈ, ਕਿਵੇਂ ਹੋਈ।
ਹੂੰ
ਦੂਜੇ ਪਾਸੇ ਅਸੀਂ ਦੁਨੀਆ 'ਚ ਗੀਤ ਗਾਉਣੇ ਨੇ ਵੀ ਸੇਵਾ ਕਰੀਏ, ਉਹ ਸੇਵਾ ਕਰੀਏ,
ਇਹ ਇੱਥੇ ਤਾਂ ਮਤਲਬ ਸੇਵਾ ਕਰਕੇ ਪੱਖੇ ਦੇ ਵੀ ਚਾਰੇ ਫਰਾਂ ਤੇ ਲਿਖਿਆ ਹੁੰਦਾ ਫਲਾਣੇ ਸਿੰਘ ਵੱਲੋਂ ਕਰਾਈ ਹੈ।
ਹਾਂ ਸੇਵਾ ਕਰੀਏ। ਇਸ ਕਰਕੇ ਠੀਕ ਹੈ, ਲੋਕ ਸਿਆਣੇ ਨੇ, ਕਿਤੇ ਕਿਤੇ ਅਣਭੋਲ ਨੇ, ਪਰ ਇਹ ਗੱਲ ਨੰਗੇ ਚਿੱਟੀ ਸਾਫ਼ ਹੈ ਵੀ ਐਨ ਜੀ ਓ 'ਤੇ ਅਗਰ ਵਿਸ਼ਵਾਸ ਨਹੀਂ ਹੈ ਜਾਂ ਐਨ ਜੀ ਓ ਵੀ ਕਿਤੇ ਗਲਤ ਕਰ ਰਹੀਆਂ ਨੇ, ਕਿਤੇ ਨਹੀਂ ਬਹੁਤ ਗਲਤ ਕਰ ਰਹੀਆਂ ਨੇ।
ਹੂੰ
ਐਨ ਜੀ ਓ ਆਪਦਾ ਜਾਂ ਹਿਸਾਬ ਕਿਤਾਬ ਦੇਣਗੀਆਂ ਕਿ ਉਹ ਦੱਸਣਗੀਆਂ ਵੀ ਅਸੀਂ ਇੰਨੀਆਂ ਇੰਨੀਆਂ ਤਨਖਾਹਾਂ ਪਾਈਆਂ, ਇੰਨੀਆਂ ਮਹਿੰਗੀਆਂ ਗੱਡੀਆਂ ਲਿਆਂਦੀਆਂ, ਕਿਹਨੂੰ ਪੁੱਛ ਕੇ ਲਿਆਂਦੀਆਂ, ਕੋਈ ਪਰਮਿਸ਼ਨ ਲਈ ਨਹੀਂ ਹੈ। ਐਨ ਜੀ ਓ ਇਕੱਲੀਆਂ ਪੰਜਾਬ ਦੀ ਐਨ ਜੀ ਓ ਨਹੀਂ, ਪੂਰੀ ਦੁਨੀਆ ਦੀ ਐਨ ਜੀ ਓ ਦੇ ਉੱਤੇ ਸਵਾਲ ਉੱਠਦੇ ਨੇ ਵੀ ਕੰਮ ਕੀ ਕਰਦੀਆਂ ਨੇ, ਦੋ ਨੰਬਰੀ ਕੰਮ ਕਰਦੀਆਂ ਨੇ,
ਜੀ।
ਇਹ ਦੁਨੀਆ ਨੂੰ ਨਜ਼ਰ ਆਉਂਦਾ।
ਜੀ ਬਹੁਤ ਬਹੁਤ ਸ਼ੁਕਰੀਆ ਜੈ ਸਿੰਘ ਜੀ ਇਸ ਪ੍ਰੋਗਰਾਮ 'ਚ, ਧੰਨਵਾਦ ਜੀ।